ਨਾ ਹੀਰਿਆਂ ਦੇ, ਨਾ ਜਗੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਹ। ਮੇਲੇ ਬਹੁਤ ਵੇਖੇ ਹੋਣੇ ਆ, ਪਰ ਤੁਹਾਨੂੰ ਮੈਂ ਮੇਲਾ ਦਿਖਾ ਰਿਹਾ ਉੜਮੁੜ ਟਾਂਡੇ ਵਿੱਚ, ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਲੱਗਦਾ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਤਸਵੀਰਾਂ ਦਿਖਾਈਆਂ ਜਾਣ। ਅਸੀਂ ਖੜੇ ਹਾਂ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਸ਼ਮਸ਼ਾਨ ਘਾਟ ਦੇ ਵਿੱਚ ਫਕੀਰਾਂ ਦਾ ਮੇਲਾ ਲੱਗਦਾ ਵਾ। ਇਸ ਵਕਤ ਸਾਡੇ ਨਾਲ ਪ੍ਰਬੰਧਕ ਕਮੇਟੀ ਹੈ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਮੇਲਾ ਜੀ, ਜਿਹੜਾ ਮੇਲਾ ਲੱਗ ਰਿਹਾ ਵਾ, ਸ਼ਮਸ਼ਾਨ ਘਾਟ ਦੇ ਵਿੱਚ, ਮੇਲੇ ਬਹੁਤ ਦੇਖੇ ਹੋਏ ਸੰਗਤਾਂ ਨੇ, ਪਰ ਸ਼ਮਸ਼ਾਨ ਘਾਟ 'ਚ ਹੀ ਕਿਉਂ ਮੇਲਾ ਲੱਗ ਰਿਹਾ?
ਹਾਂਜੀ। ਹਾਂਜੀ। ਸ਼ਮਸ਼ਾਨ ਘਾਟ ਦੇ ਵਿੱਚ ਹੀ ਤਾਂ ਸਭ ਕੁਝ ਹੈ ਜੀ, ਰੱਬ, ਫਕੀਰ ਸਭ ਇਹਦੇ 'ਚ ਹੀ ਆ।
ਜੀ।
ਤੇ ਇਹ ਸੰਤਾਂ ਨਾਲ ਪ੍ਰੇਮ ਹੋਇਆ ਸਾਡਾ।
ਜੀ।
ਤੇ ਇਹਨਾਂ ਦੀ ਆਸ਼ਕੀ ਸਮਝ ਲਓ ਸਾਡੇ ਨਾਲ।
ਜੀ।
ਤੇ ਇਹ ਮੇਰੇ ਪੈਰ ਘਰੋਂ ਚੱਲ ਕੇ ਇੱਥੇ ਆ ਗਏ। ਇੱਥੇ ਆਉਣ ਤੋਂ ਬਾਅਦ ਫਿਰ ਮੇਰਾ ਮਨ ਜਿਹੜਾ ਸੀ ਉਹ ਇੱਥੇ ਲੱਗ ਗਿਆ। ਮੈਂ ਫਿਰ ਥੋੜਾ ਥੋੜਾ ਕਰਕੇ ਇਹਨਾਂ ਦੀ ਪੂਜਾ ਕਰਦਾ ਰਿਹਾ।
ਜੀ।
ਅੱਜ ਇਹਨਾਂ ਦਾ ਜਿਹੜਾ ਹਿਸਾਬ ਕਿਤਾਬ ਆ, ਬਹੁਤ ਹੀ ਵਧੀਆ, ਲੋਕਾਂ ਨੂੰ ਆਰਾਮ ਆ ਰਿਹਾ ਆ, ਲੋਕਾਂ ਨੂੰ ਠੀਕ ਹੋ ਰਹੇ ਲੋਕ।
ਹਾਂ, ਪਰ ਕਈ ਲੋਕ ਤਾਂ ਸ਼ਮਸ਼ਾਨ ਘਾਟ ਜਾਣੋਂ ਡਰਦੇ ਹੁੰਦੇ ਆ, ਪਰ ਤੁਹਾਨੂੰ ਨਹੀਂ ਇਹ ਸ਼ਮਸ਼ਾਨ ਘਾਟ ਦੇ ਵਿੱਚ ਕਦੇ ਡਰ ਲੱਗਿਆ? ਜੋ ਫਕੀਰਾਂ ਦੇ ਨਾਲ ਤੁਹਾਡਾ ਪਿਆਰ ਆ, ਤਾਂ ਜਿਹੜੀ ਦਰਗਾਹ ਵਾ, ਇਹ ਕਿਹੜੇ ਬਾਬੇ ਦੀ ਆ, ਕਿਹੜੇ ਫਕੀਰ ਦੀ ਆ?
ਹਾਂਜੀ। ਇਹ ਮਸਤ ਦੀਨੇ ਸ਼ਾਹ ਦੀ ਜਗ੍ਹਾ ਹੈ ਜੀ।
ਜੀ।
ਮੁਸਲਮਾਨੀ ਜਗ੍ਹਾ ਆ ਤੇ ਕਾਫੀ ਦੇਰ ਤੋਂ ਆ ਤੇ ਸਨ 74 ਦਾ ਮੈਂ ਸੇਵਾ ਕਰਦਾ ਇੱਥੇ।
ਜੀ।
ਤੇ ਹੋਰ ਵੀ ਜੋ ਵੀ ਮੇਰੇ ਮਨ ਚ ਆਉਂਦਾ ਮੈਂ ਕਰ ਦਿੰਦਾ।
ਜੀ।
ਤੇ ਆਪ ਹੀ ਕਰਾਉਂਦੇ ਆ, ਮੈਂ ਇੰਨੇ ਯੋਗ ਹੈ ਨਹੀਂ।
ਤੇ ਸਾਡੇ ਨਾਲ ਸਾਈਂ ਰੇਖਾ ਸਰਕਾਰ ਜੀ ਨੇ ਟਾਂਡੇ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ, ਤਾਂ ਗੱਲਬਾਤ ਕਰਾਂਗੇ। ਸਰਕਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਕਾਰ ਜੀ, ਜਿਹੜੇ ਮੇਲਾ ਮਨਾਇਆ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਇੱਥੇ ਪਹੁੰਚੇ?
ਇੱਥੇ ਕਾਫੀ ਦੇਰ ਤੋਂ ਸਾਡੇ ਫਾਦਰ ਸਾਹਿਬ ਸੇਵਾ ਕਰਦੇ ਸੀਗੇ। ਇੱਥੇ ਅਲਬਖਸ਼ ਬਾਬਾ ਦੀਨੇ ਸ਼ਾਹ ਮਸਤਾਂ ਦੀ ਜਗ੍ਹਾ ਵਾ ਔਰ ਭੋਰਾ ਸਾਹਿਬ ਸੀਗਾ ਥੱਲੇ। ਔਰ ਜਦੋਂ ਮਹਾਰਾਜ ਜੀ ਦੁਨੀਆ ਤੋਂ ਰੁਖਸਤ ਹੋਏ, ਉਸ ਤੋਂ ਬਾਅਦ ਇਹ ਭੋਰਾ ਬੰਦ ਨਹੀਂ ਕਿਸੇ ਤੋਂ ਵੀ ਹੁੰਦਾ ਸੀ, ਨਾ ਟਰੈਕਟਰਾਂ ਟਰਾਲੀਆਂ ਨਾਲ।
ਤੇ ਉਸ ਤੋਂ ਬਾਅਦ ਸਾਡੇ ਫਾਦਰ ਸਾਹਿਬ ਨੇ ਬੇਨਤੀ ਕੀਤੀ ਮਹਾਰਾਜ ਮੂਹਰੇ ਕਿ ਉੱਪਰੋਂ ਭੋਰੇ ਦਾ ਮੂੰਹ ਹੱਥ ਲਾਉਣਾ ਬੰਦ ਹੋ ਗਿਆ ਔਰ ਆਸਥਾ ਇਹਨਾਂ ਦੀ ਜੁੜ ਗਈ ਕਿ ਖੁਦਾ ਹੁੰਦਾ ਵਾ। ਉਸ ਟਾਈਮ ਤੋਂ ਲੈ ਕੇ ਅੱਜ ਤੱਕ ਇਹ ਸੇਵਾ ਹੀ ਕਰਦੇ ਆਏ ਆ ਤੇ ਹੁਣ ਕੁਝ ਟਾਈਮ ਤੋਂ ਮੇਲਾ ਵੀ ਲੱਗਦਾ ਇੱਥੇ ਔਰ ਲੋਕਾਂ ਦੀਆਂ ਜੋ ਮਨੋਕਾਮਨਾ ਹੁੰਦੀਆਂ, ਪੂਰੀਆਂ ਵੀ ਹੁੰਦੀਆਂ ਵਾ। ਜਿਹੜੇ ਵਿਦੇਸ਼ ਜਾਣ ਵਾਲੇ ਉਹਨਾਂ ਦੀਆਂ ਵੀ ਹੁੰਦੀਆਂ ਵਾ, ਜਿਹੜੇ ਬੇਔਲਾਦ ਆ ਉਹਨਾਂ ਦੇ ਵੀ ਔਲਾਦ ਹੁੰਦੀ ਹੈ।
ਕਿਹਾ ਜਾਂਦਾ ਕਿ ਸ਼ਮਸ਼ਾਨ ਘਾਟ ਦੇ ਵਿੱਚ ਬੰਦਾ ਜਾਂਦਾ ਹੈ ਤਾਂ ਜਾਂ ਕੋਈ ਤੁਸੀਂ ਕਹਿੰਦੇ ਮਨੋਕਾਮਨਾ ਪੂਰੀ ਹੁੰਦੀਆਂ ਵਾ, ਪਰ ਜੇ ਸ਼ਮਸ਼ਾਨ ਘਾਟ ਜਾਈਦਾ ਤਾਂ ਲੋਕ ਦਿਨੇ ਤਾਂ ਡਰਦੇ ਆ, ਰਾਤ ਨੂੰ ਵੀ ਡਰਦੇ ਆ, ਪਰ ਇੱਥੇ ਜਿਹੜੇ ਮੇਲੇ ਲੱਗਦੇ ਆ ਉਹ ਫਕੀਰਾਂ ਦੇ ਲੱਗਦੇ ਆ।
ਸਹੀ ਮਾਇਨੇ ਦੇ ਵਿੱਚ ਤਾਂ ਹਰ ਬੰਦਾ ਅਲੋਪ ਹੋਇਆ ਵਾ, ਖੁਦਾ ਦੇ ਘਰ ਨੂੰ ਗਿਆ ਵਾ ਔਰ ਮਰਨਾ ਸੱਚ ਆ ਔਰ ਸੱਚਾ ਘਰ ਸ਼ਮਸ਼ਾਨ ਘਾਟ ਹੀ ਹੁੰਦਾ ਵਾ, ਇਸ ਤੋਂ ਕਿਉਂ ਡਰਨਾ?